ਲੜੀ ਜਾਂਦੇ ਨੇ।
ਉਹ ਵੀ ਵਿੱਚ ਇਹਦੇ, ਉਹ ਬਲਬ ਦੇ ਥੱਲੇ ਵੀ ਨੇ।
ਹਾਂ, ਹੋਣਗੇ, ਛੋਟੇ ਹੋਣਗੇ, ਹਨਾ?
ਉਹ ਵੱਡੇ ਨੇ।
ਨਾ, ਨਾ, ਨਾ। ਕਿੰਨੇ ਸੋਹਣੇ ਨਾ। ਨਹੀਂ ਅੰਕਲ, ਚਾਹ ਪੀ ਕੇ ਆਏ ਸੀ।
ਗੱਲਾਂ ਗੱਲਾਂ ਤੋਂ ਤੇ ਚਾਹ
ਨਾ, ਬਸ ਚਾਹ ਪੀ ਕੇ ਆਏ ਆਂ।
ਉਹਨਾਂ ਕੱਟਾ ਵੇਚ ਦਿੱਤਾ ਸੀ? ਖੜਾ ਹੈ?
ਨਹੀਂ, ਅਜੇ ਖੜਾ ਏ, ਤੁਹਾਨੂੰ ਕਿਹਾ ਸੀ, ਹਾਂ।
ਚੱਲ ਸਵੇਰੇ ਲੈ ਕੇ ਆਵਾਂਗਾ ਜਾ ਕੇ।
ਤੇ ਲੈ ਆਇਆ ਜੀ, ਵੇਚਣਾ ਏ ਉਹਨਾਂ ਨੇ।
ਪੋਟੀ ਕੀਤੀ ਨੇ ਫੇਰ। ਪੋਟੀ ਕੀਤੀ
ਹਾਂ, ਉਹ ਕਰਦਾ ਏ ਨਾ ਸਾਫ਼।
ਚਲੋ।
ਕਿੱਥੇ ਯਾਰ, ਕਿੱਥੇ?
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅਸੀਂ ਅੱਜ ਆਏ ਸੀ ਨਦਾਨੇ ਤੇ ਛੋਟੇ ਛੋਟੇ ਜੋ ਹੈਗੇ ਸੀ, ਜਿਵੇਂ ਹੁੰਦੇ ਨੇ ਛੋਟੇ ਛੋਟੇ ਡੌਗ, ਪੱਪੀ, ਤੇ ਉਹ ਬਹੁਤ ਸੋਹਣੇ ਸੀ, ਇਹਨਾਂ ਨੇ ਸੇਲ ਕਰਨ ਵਾਸਤੇ ਰੱਖੇ ਹੋਏ ਨੇ ਤੇ ਇਹ ਐਤਕਾਂ ਮਾਘੀ ਦੇ ਮੇਲੇ ਤੇ ਲੈ ਕੇ ਜਾਣਗੇ। ਉਦੋਂ ਆਪਾਂ ਇੱਥੋਂ ਆਏ ਜਾਣਾ ਸੀ ਨਾ। ਨਹਿਰ ਦੇ ਉੱਪਰ ਕੱਚਾ ਕਮਰਾ ਪੁਰਾਣੇ ਜ਼ਮਾਨੇ ਦਾ। ਘਰੇ ਚੱਲੇ ਆਂ, ਹੋਰ ਕਿੱਧਰ? ਕਿੱਥੋਂ? ਅੱਛਾ। ਹਾਏ, ਠੰਡ ਲੱਗਣ ਲੱਗ ਗਈ। ਧੁੱਪ ਚਲੀ ਗਈ ਹੁਣ। ਅੱਜ ਤਾਂ ਇੰਨੀ ਵਧੀਆ ਧੁੱਪ ਨਿਕਲੀ ਏ। ਰੋਜ਼ ਐਵੇਂ ਨਿਕਲੀ ਰਹੇ ਵਧੀਆ।